ਬੜੇ ਧਿਆਨ ਨਾਲ ਸੁਣੋ, ਜਦੋਂ ਇਹਨਾਂ ਤੇ ਕਬਜ਼ਾ ਹੋ ਗਿਆ ਤੇ ਜਿਹੜੇ ਮਦਿਆਨੀ, ਪੂਰਬੀ ਤੇ ਅਮਾਲੋਕੀ ਲੋਕ ਸੀ, ਇਹ ਇਜ਼ਰਾਈਲ ਦੇ ਵਿੱਚ ਆਹਾਰ ਨਹੀਂ ਰਹਿਣ ਦਿੰਦੇ ਸੀ, ਅਨਾਜ ਨਹੀਂ ਰਹਿਣ ਦਿੰਦੇ ਸੀ। ਇਜ਼ਰਾਈਲ ਦੇ ਵਿੱਚ ਯਾਨੀ ਕਿ ਖਾਣਾ ਪੀਣਾ ਜੋ ਵੀ ਰਾਸ਼ਨ ਪਾਣੀ ਰਹਿਣ ਨਹੀਂ ਦਿੰਦੇ ਸੀਗੇ। ਹਾਂਜੀ।
ਨਾ ਭੇਡ, ਨਾ ਬਲਦ, ਨਾ ਖੋਤਾ।
ਨਾ ਭੇਡ ਰਹਿਣ ਦਿੰਦੇ ਸੀ, ਨਾ ਬਲਦ ਰਹਿਣ ਦਿੰਦੇ ਸੀ, ਨਾ ਬੱਕਰੀਆਂ, ਨਾ ਖੋਤੇ ਰਹਿਣ ਦਿੰਦੇ ਸੀ। ਯਾਨੀ ਕਿ ਉਹਨਾਂ ਦਾ ਮਾਲ ਧਨ ਜਿਹੜਾ ਰਹਿਣ ਦਿੰਦੇ। ਕਿਉਂ ਨਹੀਂ ਰਹਿਣ ਦਿੰਦੇ ਸੀ? ਕਿਉਂਕਿ ਯਹੋਵਾ ਨੂੰ ਨਿਰਾਸ਼ ਕਰੀ ਬੈਠੇ ਸੀ ਇਹ ਲੋਕ, ਪਰਮੇਸ਼ਵਰ ਨੂੰ ਨਿਰਾਸ਼ ਕਰੀ ਬੈਠੇ ਸੀ। ਯਹੋਵਾ ਦੇ ਸਨਮੁਖ, ਪਰਮੇਸ਼ਵਰ ਦੇ ਸਨਮੁਖ ਇਹ ਲੋਕ ਬੁਰਾਈ ਕਰੀ ਬੈਠੇ ਸੀ। ਇਸ ਕਰਕੇ ਇਹਨਾਂ ਨੂੰ ਸਾਰਾ ਯਾਨੀ ਕਿ ਉਲਟ ਉਲਟੀ ਪੈ ਰਹੀ ਸੀਗੀ। ਹਾਲੇਲੂਇਆ। ਇਸ ਕਰਕੇ ਖੁਦਾ ਦੇ ਲੋਕੋ, ਇਹਨਾਂ ਲੋਕਾਂ ਦਾ ਬੁਰਾ ਹਾਲ ਤੇ ਬੁਰਾ ਹਾਲ ਹੁੰਦਾ ਜਾ ਰਿਹਾ ਸੀ। ਉਹ ਕਹਿੰਦਾ ਨਾ ਆਹਾਰ ਰਹਿਣ ਦਿੰਦੇ ਸੀ, ਨਾ ਭੇਡ ਰਹਿਣ ਦਿੰਦੇ ਸੀ, ਨਾ ਬਲਦ ਰਹਿਣ ਦਿੰਦੇ ਸੀ, ਨਾ ਖੋਤੇ ਰਹਿਣ ਦਿੰਦੇ ਸੀ, ਨਾ ਬੱਕਰੀਆਂ, ਨਾ ਹੋਰ ਵੀ ਜੋ ਵੀ ਮਾਲ ਧਨ ਹੁੰਦਾ ਸੀ, ਕੁਝ ਵੀ ਰਹਿਣ ਦਿੰਦੇ ਨਹੀਂ ਸੀ। ਹਾਂਜੀ।
ਕਿਉਂ ਜੋ ਆਪਣੇ ਡੰਗ ਆਪਣੇ ਡੰਗਰ ਅਤੇ ਆਪਣੇ ਤੰਬੂਆਂ ਸਣੇ ਟਿੱਡੀ ਦੇ ਦਲ ਵਾਂਗੂ ਆਉਂਦੇ ਸਨ।
ਆਪਣੇ ਡੰਗਰਾਂ ਦੇ ਨਾਲ, ਆਪਣੇ ਇੱਜੜਾਂ ਦੇ ਨਾਲ ਫਸਲਾਂ ਦੇ ਉੱਤੇ ਕਿਵੇਂ ਹਮਲਾ ਕਰਦੇ ਸੀ? ਟਿੱਡੀ ਦੇ ਦਲ ਵਾਂਗੂ। ਟਿੱਡੀ ਦਾ ਦਲ ਦੇਖਿਆ ਨਾ, ਜਿਵੇਂ ਆਮ ਪਹਿਲਾਂ ਨਰਮੇ ਨੁਰਮੇ ਬੀਜਦੇ ਹੁੰਦੇ ਸੀ, ਕਹਿੰਦੇ ਸੀ ਫਲਾਣੇ ਪਿੰਡ ਟਿੱਡੀ ਦਲ ਆ ਗਿਆ, ਫਲਾਣੇ ਸ਼ਹਿਰ 'ਚ ਟਿੱਡੀ ਦਲ ਆ ਗਿਆ। ਤੇ ਟਿੱਡੀ ਦਲ ਦਾ ਮਤਲਬ ਹੁੰਦਾ ਸੀ ਕਿ ਉਹ ਜਿੱਥੇ ਵੜ ਜਾਂਦਾ ਸੀ, ਉਹ ਜਿਹੜੇ ਖੇਤ 'ਚ ਫਸਲ 'ਚ ਵੜ ਜਾਂਦਾ, ਉਹ ਤਹਿਸ ਨਹਿਸ ਕਰ ਦਿੰਦਾ, ਉੱਥੇ ਕੁਝ ਵੀ ਰਹਿਣ ਦਿੰਦਾ ਨਹੀਂ। ਟਿੱਡੀ ਦਲ, ਟਿੱਡੀ ਦਲ ਦੇ ਵਾਂਗੂ ਆਉਂਦੇ ਤੇ ਫਸਲਾਂ ਨੂੰ ਤਬਾਹ ਕਰ ਦਿੰਦੇ। ਹਾਂਜੀ।
ਉਹ ਅਰ ਉਹਨਾਂ ਦੇ ਊਠ ਅਣਗਿਣਤ ਸਨ।
ਉਹਨਾਂ ਦੇ ਊਠ ਤੇ ਉਹ ਆਪ ਵੀ ਬਹੁਤ ਸਾਰੇ ਸੀ, ਅਣਗਿਣਤ ਸੀ।
ਅਤੇ ਉਸ ਦੇਸ਼ ਵਿੱਚ ਵੜ ਕੇ ਉਹਨਾਂ ਨੂੰ ਉਜਾੜਦੇ ਸਨ।
ਉਹਨਾਂ ਦੇ ਦੇਸ਼ ਵਿੱਚ, ਉਹਨਾਂ ਦੇ ਯਾਨੀ ਕਿ ਘਰ ਵਿੱਚ ਵੜ ਕੇ ਹੀ ਉਹਨਾਂ ਨੂੰ ਉਜਾੜ ਦਿੰਦੇ ਸਨ।
ਸੋ ਮਿਦਿਆਨੀਆਂ ਦੇ ਕਾਰਨ
ਮਦਿਆਨੀਆਂ ਦੇ ਕਾਰਨ
ਇਸਰਾਈਲੀ ਅੱਤ ਨਿਰਧਨ ਹੋ ਗਏ।
ਮਦਿਆਨੀਆਂ ਦੇ ਕਾਰਨ ਇਜ਼ਰਾਈਲੀ ਅੱਤ ਨਿਰਧਨ ਹੋ ਗਏ। ਕੀ ਹੋ ਗਏ ਜੀ? ਅੱਤ ਅੱਤ ਕਮਜ਼ੋਰੇ, ਅੱਤ ਗਰੀਬ, ਅੱਤ ਅੱਤ ਨਿਰਧਨ ਹੋ ਗਏ।
ਨਿਰਧਨ।
ਅੱਜ ਸ਼ੈਤਾਨ ਦੇ ਡਰ ਦੇ ਕਾਰਨ, ਬਿਮਾਰੀਆਂ ਦੇ ਡਰ ਦੇ ਕਾਰਨ ਅੱਜ ਪਰਮੇਸ਼ਵਰ ਦੇ ਲੋਕ ਵੀ ਅੱਤ ਨਿਰਧਨ ਹੋ ਜਾਂਦੇ ਆ। ਜਿਹੜਾ ਕੁਝ ਕੋਲੇ ਹੁੰਦਾ ਉਹ ਵੀ ਗਵਾ ਲੈਂਦੇ ਆ। ਕਿਉਂ? ਕਿਉਂਕਿ ਯਹੋਵਾ ਦੇ ਸਨਮੁਖ ਸਹੀ ਨਹੀਂ ਹੈ, ਯਹੋਵਾ ਦੇ ਸਨਮੁਖ ਬੁਰਾਈ ਕੀਤੀ ਹੋਈ ਹੈ। ਹਾਲੇਲੂਇਆ। ਹੁਣ ਲਿਖਿਆ ਕਿ ਮਦਿਆਨੀਆਂ ਦੇ ਕਾਰਨ ਪਰਮੇਸ਼ਵਰ ਦੇ ਲੋਕ ਹੈ, ਇਜ਼ਰਾਈਲੀ ਹੈ, ਅੱਤ ਨਿਰਧਨ ਹੋ ਗਏ, ਅੱਤ ਗਰੀਬੀ ਵਿੱਚ, ਅੱਤ ਤੰਗੀ ਵਿੱਚ, ਅੱਤ ਬਿਮਾਰੀ ਵਿੱਚ, ਅੱਤ ਪਰੇਸ਼ਾਨੀ ਵਿੱਚ, ਅੱਤ ਲਾਚਾਰੀ ਵਿੱਚ, ਹਰ ਤਰ੍ਹਾਂ ਦੇ ਮਾੜੇ ਹਾਲਾਤਾਂ ਵਿੱਚ ਫਸ ਗਏ ਇਹ ਤੇ ਅੱਤ ਹੀ ਨਿਰਧਨ ਹੋ ਗਏ। ਹਾਲੇਲੂਇਆ, ਹਾਲੇਲੂਇਆ, ਜਿਹੜੇ ਲੋਕ ਅੱਜ ਖੁਦਾ ਦੇ ਕਲਾਮ ਨੂੰ ਸਮਝਦੇ ਆ,
ਹਾਲੇਲੂਇਆ।
ਯਹੋਵਾ ਦੇ ਸਨਮੁਖ ਪਾਪ ਨਹੀਂ ਕਰਦੇ, ਬੁਰਾਈ ਨਹੀਂ ਕਰਦੇ, ਉਹ ਅਤ ਨਿਰਧਨ ਨਹੀਂ, ਉਹ ਅਤ ਧਨੀ ਹੁੰਦੇ ਜਾਂਦੇ ਆ। ਹਾਲੇਲੂਇਆ।
ਹਾਲੇਲੂਇਆ।
ਉਹ ਅਤ ਧਨੀ ਹੁੰਦੇ ਜਾਂਦੇ ਆ ਖੁਦਾ ਦੇ ਲੋਕੋ। ਉਹ ਅਤ ਪਰਮੇਸ਼ਵਰ ਉਹਨਾਂ ਦੇ ਲਈ ਵਧਾਉਂਦਾ ਹੀ ਤੁਰਿਆ ਜਾਂਦਾ ਉਹਨਾਂ ਨੂੰ। ਹਾਲੇਲੂਇਆ।
ਹਾਲੇਲੂਇਆ।
ਪਰ ਕਿਹਨਾਂ ਨੂੰ? ਜਿਹੜੇ ਯਹੋਵਾ ਦੇ ਸਨਮੁਖ ਅੱਜ ਪਾਪ ਨਹੀਂ ਕਰਦੇ, ਜਿਹੜੇ ਯਹੋਵਾ ਦੇ ਸਨਮੁਖ ਅੱਜ ਬੁਰਾਈ ਨਹੀਂ ਕਰਦੇ, ਜਿਹੜੇ ਯਹੋਵਾ ਦੇ ਸਨਮੁਖ ਅੱਜ ਬਦੀ ਨਹੀਂ ਕਰਦੇ, ਜਿਹੜੇ ਯਹੋਵਾ ਦੇ ਵਚਨਾਂ ਨੂੰ ਇਧਰ ਉਧਰ ਤੋੜ ਮਰੋੜ ਕੇ ਜਾਂ ਇਧਰ ਉਧਰ ਗਲਤ ਉਹਦਾ ਫਾਇਦਾ ਨਹੀਂ ਉਠਾਉਂਦੇ। ਹਾਲੇਲੂਇਆ, ਹਾਲੇਲੂਇਆ। ਸੋ ਖੁਦਾ ਦੇ ਲੋਕੋ, ਸਾਨੂੰ ਆਪਾਂ ਪਰ ਪੜਿਆ ਕਿ ਸਾਨੂੰ ਪਰਮੇਸ਼ਰ ਦੇ ਉਪਕਾਰ ਕਦੇ ਵੀ ਭੁੱਲਣੇ ਨਹੀਂ ਚਾਹੀਦੇ। ਜੇ ਇਜ਼ਰਾਈਲੀਆਂ ਨੇ ਭੁੱਲੇ ਤਾਂ ਇਜ਼ਰਾਈਲੀਆਂ ਦੇ ਨਾਲ ਭੈੜੀ ਵੀ ਬਹੁਤ ਹੋਈ। ਜੇ ਅਸੀਂ ਅਸੀਂ ਭੁੱਲਾਂਗੇ ਤੇ ਭੈੜੀ ਆਪਣੇ ਨਾਲ ਵੀ ਬਹੁਤ ਹੋਣੀ ਹੈ, ਤੁਹਾਡੇ ਨਾਲ ਭੈੜੀ ਬਹੁਤ ਹੋਣੀ ਹੈ ਖੁਦਾ ਦੇ ਲੋਕੋ, ਜੇ ਤੁਸੀਂ ਪਰਮੇਸ਼ਰ ਦੇ ਉਪਕਾਰਾਂ ਨੂੰ ਭੁੱਲ ਗਏ ਤਾਂ। ਸੋ ਇਸ ਕਰਕੇ ਇਸ ਤੋਂ ਪਹਿਲਾਂ ਕਿ ਸਾਡੇ ਨਾਲ ਭੈੜੀ ਹੋਵੇ ਤੇ ਅਸੀਂ ਉਸ ਭੈੜੀ ਤਾਕਤ ਨੂੰ, ਉਸ ਭੈੜੀ ਸ਼ਕਤੀ ਨੂੰ ਆਪਣੇ ਵਿੱਚੋਂ ਕੀ ਕਰ ਦਿਓ? ਬਾਹਰ ਕੱਢ ਦਿਓ, ਤਾਂ ਕਿ ਭੈੜੀ ਨਾ ਹੋਵੇ, ਤਾਂ ਕਿ ਚੰਗੀ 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 ਹੁੰਦੀ ਜਾਵੇ। ਹਾਲੇਲੂਇਆ। ਤਾਂ ਕਿ ਚੰਗੇ ਹਾਲਾਤ ਬਣਦੇ ਜਾਣ, ਸੁਧਾਰ ਹੁੰਦਾ ਜਾਵੇ, ਬਿਜ਼ਨਸ ਸੁਧਰਦੇ ਜਾਣ, ਜਿਹੜੇ ਵਿੰਗੇ ਟੇਢੇ ਕੰਮ ਹੈ ਉਹ ਸਭ ਸਿੱਧੇ ਹੁੰਦੇ ਜਾਣ। ਹਾਲੇਲੂਇਆ।
ਹਾਲੇਲੂਇਆ।
ਬੋਲੋ ਪ੍ਰਭੂ ਯੀਸ਼ੂ masih ਕੇ ਨਾਮ ਕੀ।